ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸਮਾਣੇ। ਸਮਾਣੇ ਇੱਥੇ ਇੱਕ ਜੋ ਧਾਰਮਿਕ ਬੇਅਦਬੀਆਂ ਨੇ, ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਪਹਿਲਾਂ ਹੋਈਆਂ ਨੇ ਅਤੇ ਹੁਣ ਵੀ ਹੋ ਰਹੀਆਂ ਨੇ ਲਗਾਤਾਰ। ਉਹਨਾਂ ਦੇ ਰੋਸ ਵਜੋਂ ਇੱਕ ਸਿੰਘ ਭਾਈ ਗੁਰਜੀਤ ਸਿੰਘ ਖਾਲਸਾ, ਉਹ BSNL ਦੇ 400 ਫੁੱਟ ਉੱਚੇ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ। ਅੱਜ ਉਹਨੂੰ 36 ਦਿਨ ਹੋ ਚੁੱਕੇ ਨੇ ਅਤੇ ਉੱਪਰ ਹੀ ਨੇ, ਉਹ ਨੀਚੇ ਨਹੀਂ ਆ ਰਹੇ। ਤਾਂ ਉਹਨਾਂ ਪ੍ਰਸ਼ਾਸਨ ਨੇ ਵੀ ਰਾਬਤਾ ਕੀਤਾ ਹੈ, ਲੋਕ ਵੀ ਮਤਲਬ ਨਾ ਉਹ ਕਰ ਰਹੇ ਨੇ। ਅਤੇ ਅਸੀਂ ਅੱਜ ਤੁਹਾਨੂੰ ਉਹਨਾਂ ਦੀ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ। ਉੱਥੇ ਦੇ ਜਿਹੜੇ ਪ੍ਰਬੰਧਕ ਨੇ ਜੋ ਧਰਨਾ ਲਾਇਆ ਨੀਚੇ ਸੰਗਤ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ, ਪ੍ਰਬੰਧਕਾਂ ਨਾਲ ਵੀ, ਕਿ ਕੀ ਮਸਲਾ ਹੈ, ਕੀ ਉਹਨਾਂ ਦੀਆਂ ਮੰਗਾਂ ਨੇ ਔਰ ਕਿੱਥੇ ਤੱਕ ਹੁਣ ਗੱਲਬਾਤ ਹੋਈ ਹੈ, ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਤਸਵੀਰਾਂ ਵੀ ਦਿਖਾਉਂਦੇ ਹਾਂ ਲਾਈਵ ਇੱਥੇ ਦੀਆਂ। ਜੋ ਇਹ ਧਾਰਮਿਕ ਬੇਅਦਬੀਆਂ ਦਾ ਮਾਮਲਾ ਹੈ ਨਾ, ਇਹ ਆਪਣੇ ਹਿੰਦੁਸਤਾਨ ਦੇ ਵਿੱਚ ਮੇਰਾ ਖਿਆਲ ਹੈ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਹੀ ਹੋ ਰਿਹਾ, ਕਿਉਂਕਿ ਕਾਨੂੰਨ ਬਹੁਤ ਮਤਲਬ ਬਣਾਏ ਹੋਏ ਨੇ ਲਚਕੀਲੇ। ਕੋਈ ਵੀ ਬੰਦਾ ਕਿਸੇ ਧਰਮ ਦੇ ਗ੍ਰੰਥ ਦੀ ਬੇਅਦਬੀ ਕਰਦਾ ਹੈ ਤਾਂ ਕੁਛ ਦਿਨਾਂ ਬਾਅਦ ਹੀ ਉਸ ਦੀ ਜ਼ਮਾਨਤ ਹੋ ਜਾਂਦੀ ਹੈ। ਫਿਰ ਸਰਕਾਰ ਉਹਨਾਂ ਨੂੰ ਸਿਕਿਉਰਿਟੀਆਂ ਦੇ ਕੇ ਉਹਨਾਂ ਨੂੰ ਬਚਾਉਂਦੀ ਰਹਿੰਦੀ ਹੈ, ਬਲਕਿ ਉਲਟਾ ਕਿ ਇਹਨਾਂ 'ਤੇ ਕੋਈ ਹਮਲਾ ਨਾ ਕਰ ਦੇਵੇ। ਪਤਾ ਨਹੀਂ ਕੀ ਸਰਕਾਰਾਂ ਦੇ ਮਨਸੂਬੇ ਨੇ, ਕੀ ਨਹੀਂ। ਤਾਂ ਲੋਕ ਇਸ ਤੋਂ, ਹਰ ਧਰਮ ਦੇ ਲੋਕ ਇਸ ਤੋਂ ਪਰੇਸ਼ਾਨ ਨੇ ਕਿ ਇੰਨਾ ਸੁਖਾਲਾ ਨਹੀਂ ਹੋਣਾ ਚਾਹੀਦਾ ਕੋਈ ਬੰਦਾ ਕਿਸੇ ਧਰਮ ਦੇ ਗ੍ਰੰਥ ਦੀ ਬੇਅਦਬੀ ਕਰੇ। ਇਸੇ ਦੇ ਰੋਸ ਵਜੋਂ ਖਾਲਸਾ ਜੀ ਅੱਜ ਇਹਦੇ ਉੱਪਰ ਟਾਵਰ 'ਤੇ ਚੜ੍ਹਨ ਲਈ ਮਜਬੂਰ ਹੋਏ। ਤੁਹਾਨੂੰ ਹੁਣ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਾਉਂਦੇ ਹਾਂ ਉਹਨਾਂ ਪ੍ਰਬੰਧਕਾਂ ਨਾਲ। ਧੰਨਵਾਦ ਜੀ। ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਮਾਣੇ। ਤੁਹਾਨੂੰ ਪਤਾ ਹੀ ਹੋਵੇਗਾ ਕਿ ਸਮਾਣੇ ਇੱਕ ਬਹੁਤ ਵੱਡਾ ਇਨਸਾਨੀਅਤ ਦਾ, ਇੱਕ ਮਾਨਵਤਾ ਦਾ ਇੱਕ ਮਸਲਾ ਮਤਲਬ ਜੋ ਹੈ ਚੱਲ ਰਿਹਾ ਮੁੱਦਾ ਅੱਜ ਕੱਲ੍ਹ। ਇੱਕ ਸਾਡੇ ਭਾਈ ਸਾਹਿਬ ਗੁਰਜੀਤ ਸਿੰਘ ਜੀ ਖਾਲਸਾ, ਇਹ ਟਾਵਰ 'ਤੇ ਚੜ੍ਹੇ ਹੋਏ ਨੇ। ਇਹਨਾਂ ਨੂੰ 1 ਮਹੀਨਾ 5 ਦਿਨ ਹੋ ਗਏ ਨੇ। ਤਾਂ ਕਿਉਂ ਚੜ੍ਹੇ ਨੇ, ਕੀ ਮਾਮਲਾ ਹੈ, ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ ਔਰ ਉਹਨਾਂ ਦੀ ਸਿਹਤ ਕਿਵੇਂ ਹੈ ਔਰ ਉਹਨਾਂ ਦੀ ਮੰਗਾਂ ਕੀ ਨੇ। ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਜੀ ਇਹ ਖਾਲਸਾ ਜੀ ਦਾ, ਕਿਉਂ ਚੜ੍ਹੇ ਨੇ ਟਾਵਰ 'ਤੇ ਇਹ?
ਇਹ ਮਸਲਾ ਹੈਗਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕੁਰਾਨ ਸ਼ਰੀਫ ਤੇ ਹੋਰ ਧਰਮ ਨੇ ਜਿਹੜੇ, ਸਾਰੇ ਧਰਮਾਂ ਦੀ ਜੇ ਕੋਈ ਦੇਸ਼ ਦੇ ਅੰਦਰ ਬੇਅਦਬੀ ਕਰਦਾ, ਉਹਦੇ ਵਾਸਤੇ ਸਖਤ ਕਾਨੂੰਨ ਬਣਾਉਣ ਦਾ ਵੀ ਉਹਨੂੰ ਜਿਹੜਾ ਬੰਦਾ ਕੋਈ ਬੇਅਦਬੀ ਕਰਦਾ ਉਹਨੂੰ ਘੱਟੋ ਘੱਟ 20 ਸਾਲ ਸਜ਼ਾ ਹੋਵੇ ਜਾਂ ਫਾਂਸੀ ਲੱਗੇ, ਕਿ ਕਿਸੇ ਵੀ ਧਰਮ ਨੂੰ ਠੇਸ ਨਾ ਪਹੁੰਚੇ। ਹੁਣ ਮਸਲਾ ਇਹ ਹੈ ਕਿ ਵਾਰ-ਵਾਰ 2015 ਤੋਂ ਬੇਅਦਬੀਆਂ ਉਰੇ ਪੰਜਾਬ ਦੇ ਵਿੱਚ ਘੱਟੋ ਘੱਟ 400 ਬੇਅਦਬੀ।
ਜਦੋਂ ਬੇਅਦਬੀ ਹੋ ਜਾਂਦੀ ਆ, 15 ਦਿਨਾਂ ਬਾਅਦ ਉਹਨੂੰ ਪੁਲਿਸ ਮਾੜਾ ਮੋਟਾ ਸਖਤ ਜਿਹਾ ਕਰਾ ਕੇ 10-15 ਦਿਨ ਉਹਨੂੰ ਅੰਦਰ ਰੱਖਦੇ ਨੇ। ਬਾਹਰ ਆ ਕੇ ਜਦੋਂ ਉਹ ਆ ਜਾਂਦਾ ਤਾਂ ਫਿਰ ਉਹਨੂੰ ਫੋਰਸ ਦਿੱਤੀ ਜਾਂਦੀ ਆ, ਗਨਮੈਨ ਦਿੱਤੇ ਜਾਂਦੇ ਆ, ਸਰਕਾਰ ਉਹਦੀ ਰੱਖਿਆ ਕਰਦੀ ਹੈ। ਇੱਕ ਉਹ ਹੋ ਗਿਆ ਸਰਕਾਰ ਨੂੰ ਘਾਟਾ। ਦੂਸਰਾ ਨੰਬਰ, ਜੇ ਕੋਈ ਬੇਅਦਬੀ ਸਾਡਾ ਸਿੱਖ ਕਾਨੂੰਨ ਹੱਥ 'ਚ ਲੈਂਦਾ ਤਾਂ ਉਹ ਜੇ ਉਹਨੂੰ ਸਿੱਖ ਉਹਨੂੰ ਮਾਰ ਦਿੰਦੇ ਨੇ ਜਾਂ ਮੌਤ ਦੇ ਘਾਟ ਉਤਾਰ ਦਿੰਦੇ ਨੇ, ਫਿਰ 20 ਸਾਲ ਵਾਸਤੇ ਉਹ ਜੇਲ੍ਹ 'ਚ ਸੁੱਟਦੇ। ਸੋ ਸਾਡੀ ਇਹੀ ਮੰਗ ਆ ਕਿ ਜੇ ਕੋਈ ਬੇਅਦਬੀ ਕਰਦਾ, ਉਹਦੇ ਵਾਸਤੇ ਸਖਤ ਕਾਨੂੰਨ ਹੋਵੇ। ਕੁਰਾਨ ਸ਼ਰੀਫ ਦੀ, ਗੀਤਾ ਦੀ, ਕਿਸੇ ਵੀ ਧਰਮ ਦੀ, ਬਾਈਬਲ ਦੀ, ਕੋਈ ਜੈਨੀ ਧਰਮ ਆ, ਵੀ ਕਿਸੇ ਵੀ ਧਰਮ ਦੀ ਕੋਈ ਜਿਹੜਾ ਗ੍ਰੰਥ ਆ, ਉਹਨੂੰ ਕੋਈ ਠੇਸ ਨਾ ਪਹੁੰਚਾਵੇ। ਜੇ ਪਹੁੰਚਾਵੇ ਤਾਂ ਉਹਨੂੰ
ਸਜ਼ਾ ਮਿਲੇ। ਅੱਛਾ ਪ੍ਰਧਾਨ ਜੀ, ਇੱਕ ਮਾਮਲਾ ਹੈ, ਦੇਖੋ, ਜੋ ਅਖਬਾਰਾਂ 'ਚ, ਟੀਵੀ ਤੇ ਚੱਲ ਰਿਹਾ ਹੈ, ਉੱਥੇ ਸਿਰਫ ਇਹ ਦਿਖਾਇਆ ਜਾ ਰਿਹਾ ਲੋਕਾਂ ਨੂੰ ਕਿ ਸਿਰਫ ਸਿੱਖ ਧਰਮ ਦਾ ਮਾਮਲਾ ਹੈ। ਤਾਂ ਹੁਣ ਤੁਹਾਡੀ ਗੱਲਬਾਤ ਸੁਣੀ ਹੈ ਕਿ ਅਸੀਂ ਤਾਂ ਸਾਰੇ ਧਰਮਾਂ ਵਾਸਤੇ ਲੜ ਰਹੇ ਹਾਂ ਕਿ ਹਰ ਧਰਮ ਦੇ ਜਿਹੜੇ ਗ੍ਰੰਥ ਨੇ ਉਹਨਾਂ ਦੀ ਹਿਫਾਜ਼ਤ ਹੋਣੀ ਚਾਹੀਦੀ ਹੈ, ਉਹਨਾਂ ਦੀ ਬੇਅਦਬੀਆਂ ਦੇ ਖਿਲਾਫ ਕਾਨੂੰਨ ਬਣਨਾ ਚਾਹੀਦਾ ਹੈ। ਤਾਂ ਇਹ ਲੋਕਾਂ ਦੇ ਵਿੱਚ ਇਦਾਂ ਕਿਉਂ ਪ੍ਰਚਾਰਿਆ ਜਾ ਰਿਹਾ ਹੈ, ਜਿਹੜੀਆਂ ਸਰਕਾਰਾਂ, ਅਖਬਾਰ, ਮੀਡੀਆ?
ਜਿਹੜੇ ਟੀਵੀ ਚੈਨਲ ਨੇ ਜਾਂ ਅਖਬਾਰਾਂ ਨੇ, ਇਹ ਸਾਰਿਆਂ ਦਾ ਬਿਜ਼ਨਸ ਹੈ। ਇਹ ਤਾਂ ਧਰਮ ਦੀ ਗੱਲ ਇਹਨਾਂ ਨੇ ਕਰਨੀ, ਇਹਨਾਂ ਤੋਂ ਜਿੱਥੋਂ ਜ਼ਿਆਦਾ ਪੈਸਾ ਮਿਲੂਗਾ ਉਹ ਗੱਲ ਕਰਨੀ। ਕੋਈ ਵੀ ਚੈਨਲ, ਹੁਣ ਸਾਡੇ ਉਰੇ ਸਮਾਣੇ ਦੇ ਪੱਤਰਕਾਰ ਆ, ਸਾਰੇ ਪੁਲਿਸ ਨੇ ਰੋਕੇ ਹੋਏ, ਉਰੇ ਕੋਈ ਪੱਤਰਕਾਰ ਆਉਂਦਾ ਹੀ ਨਹੀਂ। ਐਡਾ ਵੱਡਾ ਮਸਲਾ, ਉਰੇ ਕੋਈ ਐਮਪੀ, ਮੈਂਬਰ ਪਾਰਲੀਮੈਂਟ ਨਹੀਂ ਵੜਿਆ ਇੱਥੇ। ਨਾਲੇ ਸ੍ਰੀ ਗੁਰੂ ਗ੍ਰੰਥ, ਕੱਲ੍ਹ ਸਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਕੇ ਹਟੇ, ਗੁਰਪੁਰਬ ਮਨਾ ਕੇ ਹਟੇ ਆ, ਪਰ ਆ ਉਰੇ ਗੁਰੂ ਵਾਸਤੇ, ਜਿਹੜੇ ਗੁਰੂ ਨੂੰ ਇਹ ਮੰਨਦੇ ਆ, ਉਰੇ ਮੋਰਚਾ ਲੱਗਾ, ਇੱਥੇ ਕੋਈ ਵੜਦਾ ਨਹੀਂ। ਕਿਉਂ? ਸਰਕਾਰ ਤੋਂ ਡਰਦੇ ਨੇ, ਫਿਰ ਇਹਨਾਂ ਦੇ ਬਿਜ਼ਨਸ ਬੰਦ ਹੁੰਦੇ ਨੇ। ਇਸ ਕਰਕੇ ਜਿਹੜੇ ਚੈਨਲ ਨੇ, ਟੀਵੀ ਨੇ, ਅਖਬਾਰਾਂ ਨੇ, ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਜਿਹੜੇ ਅੱਜ ਸਾਡੇ ਵੀ ਵੱਡੇ ਚੈਨਲ ਚੱਲਦੇ ਨੇ ਜਿਨ੍ਹਾਂ ਦੇ ਸੋਸ਼ਲ ਮੀਡੀਆ ਤੇ, ਉਹ ਨਹੀਂ ਉਰੇ ਪਹੁੰਚੇ।
ਅੱਛਾ, ਕੀ ਤੁਹਾਡੀ ਮੰਗ ਕੀ ਹੈ ਹੁਣ, ਜਿਹੜੀ ਤੁਸੀਂ ਇਹ ਸੰਗਤ ਨੂੰ, ਮਤਲਬ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਾਡੇ ਮੀਡੀਅਮ ਰਾਹੀਂ?
ਸਾਡੀ ਇਹੀ ਅਪੀਲ ਆ ਕਿ ਇੱਕ ਮਹੀਨਾ ਤਕਰੀਬਨ 6-7 ਦਿਨ ਹੋ ਚੱਲੇ ਨੇ, ਜਿਹੜਾ ਗੁਰਜੀਤ ਸਿੰਘ ਖੇੜੀ ਨਗਾਈਆਂ ਦੇ ਉੱਤੇ ਡਟੇ ਹੋਏ ਨੇ। ਉਹਨਾਂ ਦੀ ਸਿਹਤ ਬਿਲਕੁਲ ਠੀਕ ਆ, ਸਾਰਾ ਕੁਝ ਠੀਕ ਆ, ਪਰ ਹੁਣ ਅਸੀਂ ਕੱਲ੍ਹ ਨੂੰ 17 ਤਰੀਕ ਨੂੰ ਇੱਥੇ ਬਹੁਤ ਵੱਡਾ ਇਕੱਠ ਇੱਥੇ ਰੱਖਿਆ ਹੋਇਆ। ਸਾਰੇ ਧਰਮਾਂ ਦੇ ਲੋਕਾਂ ਨੂੰ ਅਸੀਂ ਸੱਦਾ ਪੱਤਰ ਦਿੱਤਾ, ਐਮਪੀ, ਮੈਂਬਰ ਪਾਰਲੀਮੈਂਟ, ਐਮਐਲਏ ਨੂੰ ਵੀ। ਕੋਈ ਸਾਡੀ ਨਿੱਜੀ ਮੰਗ ਨਹੀਂ ਹੈਗੀ, ਇਹ ਧਰਮ ਦੀ ਗੱਲ ਆ। ਆ ਕੇ ਸਾਰੇ ਇਸ ਧਰਮ ਬਾਰੇ ਤੁਸੀਂ ਆਪਣਾ ਜਵਾਬ ਦਿਓ। ਤੁਸੀਂ ਧਰਮ ਦੇ ਨਾਂ ਤੇ ਵੋਟਾਂ ਲਈਆਂ ਨੇ, ਸਾਰਾ ਕੁਝ ਕਰਿਆ, ਪਰ ਇੱਥੇ ਕਿਉਂ ਨਹੀਂ ਆਉਂਦੇ? ਹੁਣ ਤਕਰੀਬਨ ਸੰਗਤ ਆਉਣ ਵੀ ਲੱਗ ਗਈ ਆ, ਵੱਡੇ ਲੋਕ ਵੀ ਆਉਣਗੇ, ਜਿਹੜੇ ਸੱਚੇ ਧਰਮੀ ਲੋਕ ਨੇ। ਜੇ ਉਹ ਆ ਜਾਣ ਤਾਂ ਲੀਡਰ ਤਾਂ ਫਿਰ ਮਗਰ ਮਗਰ ਆ ਜਾਣਗੇ। ਹੁਣ ਤੁਸੀਂ ਮਲੇਰਕੋਟਲੇ ਤੇ ਆਏ ਹੋ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ 17 ਤਰੀਕ ਨੂੰ ਕੋਈ ਮੁਫਤੀ ਆਵੇ, ਕੋਈ ਵੱਡਾ ਆਪਦਾ ਧਾਰਮਿਕ ਆਗੂ ਆਵੇ, ਸਾਰੇ ਸਿੱਖਾਂ ਨਾਲ ਆਪਾਂ ਰਲ ਮਿਲ ਕੇ ਬੈਠੀਏ ਤੇ ਕਾਨੂੰਨ ਨੂੰ ਪਾਸ ਕਰੀਏ।
ਅੱਛਾ ਪ੍ਰਧਾਨ ਜੀ, ਕਿ ਸੋ ਤੁਸੀਂ ਹੁਣ 1 ਮਹੀਨਾ 5 ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ, ਸਰਕਾਰ ਵੱਲੋਂ ਤੁਹਾਡਾ ਜਿਹੜਾ ਇੱਥੇ ਦਾ ਐਮਐਲਏ ਹੈ ਲੋਕਲ ਤੇ ਐਮਪੀ ਹੈ ਜਾਂ ਮੁੱਖ ਮੰਤਰੀ ਵੱਲੋਂ ਤੇ ਡੀਸੀ ਲੈਵਲ ਤੇ ਤੁਹਾਡੀ ਕੀ ਗੱਲਬਾਤ ਹੋਈ ਹੈ, ਕੀ ਪ੍ਰੋਗਰੈਸ ਹੈ?
ਉਹ ਪੂਰੇ ਡੀਸੀ ਆਇਆ ਸੀ, ਐਸਐਸਪੀ ਆਇਆ ਸੀ, ਛੋਟੇ ਮੋਟੇ। ਉਹ ਸਾਨੂੰ ਕਹਿੰਦੇ ਵੀ ਪਹਿਲਾਂ ਤੁਸੀਂ ਦੱਸੋ ਕਿ ਵੀ ਉਹਨੂੰ ਲਾਉਂਗੇ, ਸ਼ਰਤ ਲਾਉਂਦੇ ਨੇ।
ਜੀ।
ਦੇਖੋ, ਆਪਾਂ ਪਹਿਲਾਂ ਹੀ ਕਹੀਏ ਵੀ ਲਾਉਂਗੇ। ਹੁਣ ਜੇ ਤੁਸੀਂ ਕੋਈ ਗੱਲ ਰੱਖੋਗੇ, ਜੇ ਕੋਈ ਸਾਡੇ ਲਾਗੇ ਕੋਈ ਪਲੇਟਫਾਰਮ ਬਣੂਗਾ, ਫੇਰ ਅਸੀਂ ਗੱਲ ਕਰਾਂਗੇ। ਰੋਜ਼ ਆਉਂਦੇ ਆ, ਪੁੱਛ ਜਾਂਦੇ ਆ, ਹੁਣ ਕਹਿੰਦੇ 20 ਤੋਂ ਬਾਅਦ ਆਵਾਂਗੇ, ਇਹੋ ਜੀ ਗੱਲ ਕਰੀ ਜਾਂਦੇ ਨੇ। ਫਿਲਹਾਲ ਇੱਥੇ ਕੋਈ ਵੱਡਾ ਆਗੂ ਆਇਆ ਨਹੀਂ। ਸਿੱਖ ਜਥੇਬੰਦੀਆਂ ਆਉਂਦੀਆਂ ਨੇ, ਜਿਹੜੇ ਕੁਲਬਾਣੂ ਤੇ ਨੇ, ਮੁਸਲਮਾਨ ਨਜ਼ੀਰ ਖਾਨ ਵਕਫ ਬੋਰਡ ਦੇ ਨੇ, ਮੁਸਲਮਾਨਾਂ ਦੀ ਸਪੋਰਟ ਸਾਨੂੰ ਇਸ ਜ਼ਿਲ੍ਹੇ 'ਚੋਂ ਹੈਗੀ ਆ। ਅਸੀਂ ਹੋਰ ਵੀ ਮੁਸਲਮਾਨ ਭਾਈਚਾਰੇ ਨੂੰ, ਈਸਾਈ ਭਾਈਚਾਰੇ ਨੂੰ, ਸੱਚੇ ਹਿੰਦੂ ਨੂੰ ਬੇਨਤੀ ਕਰਦੇ ਆ ਕਿ ਸਾਡੇ ਧਰਨੇ ਵਿੱਚ ਆਵੋ। ਇਹ ਸਾਡਾ ਕੋਈ ਨਿੱਜ ਦਾ ਹੈ ਨਹੀਂ।